ਤੇ ਹੁਣ ਗੱਲ ਕਰਾਂਗੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਆਮ ਆਦਮੀ ਪਾਰਟੀ ਦੀ ਰਿਤੂ ਰਾਜ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਆਮ ਆਦਮੀ ਪਾਰਟੀ ਦੀ ਆਗੂ ਰਿਤੂ ਰਾਜ ਦੇ ਵੱਲੋਂ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਦੇ ਬਾਰੇ ਜੋ ਬਿਆਨ ਦਿੱਤਾ ਗਿਆ, ਉਸ ਤੋਂ ਬਾਅਦ ਮਾਮਲਾ ਭਖਿਆ। ਦਰਅਸਲ ਰਿਤੂ ਰਾਜ ਨੇ ਹਰਦੀਪ ਪੁਰੀ ਦੀ ਬੰਗਲਾਦੇਸ਼ੀਆਂ ਦੇ ਨਾਲ ਤੁਲਨਾ ਕੀਤੀ ਸੀ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਆਮ ਆਦਮੀ ਪਾਰਟੀ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਸਿੱਖਾਂ ਨੂੰ ਬੰਗਲਾਦੇਸ਼ੀਆਂ ਦੇ ਨਾਲ ਜੋੜਨ ਦੀ ਹਿਮਾਕਤ ਕਿਵੇਂ ਕੀਤੀ, ਹਿੰਮਤ ਕਿਵੇਂ ਹੋਈ? ਰਵਨੀਤ ਸਿੰਘ ਬਿੱਟੂ ਨੇ ਰਿਤੂ ਰਾਜ ਨੂੰ ਮਾਫੀ ਮੰਗਣ ਦੇ ਲਈ ਕਿਹਾ। ਰਵਨੀਤ ਸਿੰਘ ਬਿੱਟੂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਦਰਸ਼ਨ ਦੀ ਵੀ ਚੇਤਾਵਨੀ ਦਿੱਤੀ ਹੈ।
ਜੋ ਸਾਡੇ ਤੇ ਪੰਜਾਬੀਆਂ ਤੇ ਹਮਲਾ ਕੀਤਾ ਹੈ ਆਮ ਆਦਮੀ ਪਾਰਟੀ ਦੇ ਇੱਕ ਨੈਸ਼ਨਲ ਸਪੋਕਸਪਰਸਨ, ਇੱਕ ਐਮਐਲਏ ਨੇ, ਤੁਸੀਂ ਸਾਡੇ ਸਭ ਤੋਂ ਸੀਨੀਅਰ ਹਰਦੀਪ ਪੁਰੀ ਜੀ, ਸਾਡੇ ਮੰਤਰੀ ਤੇ ਸਾਡੇ ਸਿੱਖਾਂ ਨੂੰ ਤੁਸੀਂ ਇੱਕ ਬੰਗਲਾਦੇਸ਼ੀ ਰੋਹਿੰਗੀਆ, ਜਿਹੜੇ ਸਭ ਤੋਂ ਖਤਰਨਾਕ ਅੱਤਵਾਦੀ ਨੇ, ਜਿਵੇਂ ਮੁਗਲ ਕਿਸੇ ਵੇਲੇ ਸਾਡੇ ਦੇਸ਼ ਲਈ ਸੀ ਤੇ ਅੱਜ ਸਾਡੀ ਕੌਮ ਲਈ ਸੀ, ਅੱਜ ਤੁਸੀਂ ਸਾਨੂੰ ਉਹ ਦੇਸ਼ ਦਰੋਹੀਆਂ ਨਾਲ, ਮੁਗਲਾਂ ਨਾਲ ਤੁਸੀਂ ਮਜ਼ਾਕ ਉਡਾਓ, ਟੀਵੀ ਚੈਨਲ ਤੇ ਬਹਿ ਕੇ ਮਜ਼ਾਕ ਉਡਾਓ ਵੀ ਤੁਸੀਂ ਉਹਨਾਂ ਦੇ ਰਿਸ਼ਤੇਦਾਰ ਹੋ। ਜੇ ਉਹ ਨਹੀਂ ਮਾਫੀ ਮੰਗਦੇ ਜਾਂ ਕੇਜਰੀਵਾਲ ਮਾਫੀ ਨਹੀਂ ਮੰਗਦੇ ਤਾਂ ਅਸੀਂ ਹਰ ਜਗ੍ਹਾ ਡਟ ਕੇ ਗੁਰੂ ਦੇ ਆਸਰੇ ਨਾਲ ਉਹਨਾਂ ਦਾ ਵਿਰੋਧ ਕਰਾਂਗੇ। ਉਹਨਾਂ ਤੋਂ ਸਾਡੀ ਕੋਈ ਜਾਤੀ ਲੜਾਈ ਨਹੀਂ ਗੀ। ਸਾਡੇ ਤੇ ਡਾਇਰੈਕਟ ਹਮਲਾ ਹੈ ਜਿਹੜਾ ਉਹ ਪੱਗ ਤੇ ਕੀਤਾ ਗਿਆ, ਪੰਜਾਬੀਆਂ ਤੇ ਕੀਤਾ ਗਿਆ, ਤੇ ਜੇ ਅਸੀਂ ਆਪਣੀ ਪੱਗ ਨੂੰ ਨਾ ਬਚਾ ਸਕੀਏ, ਉਹ ਵੀ ਇੱਕ ਮੁਗਲ, ਉਹ ਵੀ ਇੱਕ ਰੋਹਿੰਗੀਆ ਜਿਹੜੇ ਬੰਗਲਾਦੇਸ਼ ਦੇ ਅੱਤਵਾਦੀ ਆ ਯਾਰ, ਉਹਨਾਂ ਨਾਲ ਸਾਨੂੰ ਮਿਲਾਤਾ।